ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਜੁਗ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਆਇਆ ਅੱਜ ਦਾ ਫਰਮਾਨ, ਯਾਨੀ ਕਿ ਨੌਂ ਨਵੰਬਰ ਦਾ ਫਰਮਾਨ ਦੱਸਣ ਲੱਗੀ ਹਾਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਅੱਜ ਦਾ ਫਰਮਾਨ ਹੈ ਕਿਹਾ, ਸ਼ਲੋਕ ਮਹੱਲਾ ਚੌਥਾ, ਗੁਰਮੁਖ ਅੰਤਰ ਸਾਤ ਹੈ, ਮਨ ਤਨ ਨਾਮ ਸਮਾਏ, ਨਾਮੋ ਚਿਤਵੇ ਨਾਮ ਪੜੇ, ਨਾਮ ਰਹੇ ਲਿਵ ਲਾਏ, ਨਾਮ ਪਦਾਰਥ ਪਾਇਆ ਚਿੰਤਾ ਗਈ ਬਿਲਾਏ, ਸਤਿਗੁਰ ਮਿਲਿਏ ਨਾਮ ਉਪਜੇ, ਤਿਸਨਾ ਭੁਖ ਸਭ ਜਾਏ, ਨਾਨਕ ਨਾਮੇ ਰਤਿਆ ਨਾਮੋ ਭਲੇ ਪਾਏ। ਇਹ ਸ਼ਲੋਕ ਦਾ ਅਰਥ ਹੈ, ਜੇ ਮਨੁੱਖ ਸਤਿਗੁਰੂ ਦੇ ਸਨਮੁਖ ਹੈ, ਉਸ ਦੇ ਅੰਦਰ ਠੰਡ ਹੈ ਤੇ ਉਹ ਮਨ ਤਨ ਨਾਮ ਵਿੱਚ ਲੀਨ ਰਹਿੰਦੇ ਹੈ। ਉਹ ਨਾਮ ਹੀ ਚਿਤਾਰਦਾ ਹੈ, ਨਾਮ ਹੀ ਪੜ੍ਹਦਾ ਹੈ ਤੇ ਨਾਮ ਵਿੱਚ ਹੀ ਬ੍ਰਿਤੀ ਜੋੜੀ ਰੱਖਦਾ ਹੈ। ਨਾਮ ਰੂਪ ਸੁੰਦਰ ਵਸਤ ਲੱਭ ਕੇ ਉਸ ਦੀ ਚਿੰਤਾ ਦੂਰ ਹੋ ਜਾਂਦੀ ਹੈ। ਜੇ ਗੁਰੂ ਮਿਲ ਪਏ ਤਾਂ ਨਾਮ ਹਿਰਦੇ ਵਿੱਚ ਪੁੰਗਰਦਾ ਹੈ, ਤ੍ਰਿਸ਼ਨਾ ਦੂਰ ਹੋ ਜਾਂਦੀ ਹੈ, ਮਾਇਆ ਦੀ ਭੁੱਖ ਸਾਰੀ ਦੂਰ ਹੋ ਜਾਂਦੀ ਹੈ। ਹੇ ਨਾਨਕ, ਨਾਮ ਵਿੱਚ ਰੰਗੇ ਜਾਣ ਕਰਕੇ ਨਾਮ ਹੀ ਹਿਰਦੇ ਰੂਪ ਭਲੇ ਵਿੱਚ ਉਕਰਿਆ ਆਂਦਾ ਹੈ। ਫੋਰ ਮੋਰ ਵੀਡੀਓਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ ਮੇਰਾ YouTube channel Aman di Gurbani. Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।